ਨਿਆਣੇ ਤੇ ਬਹੁਤੀ ਅੱਤ ਕਰਾਉਂਦੇ ਅੱਜ ਕੱਲ੍ਹ ਦੇ।
ਮੰਮੀ।
ਹਾਂ।
ਉਹ ਮੈਂ ਤੇ ਡਿੰਪੀ ਨੇ ਨਾ ਘੁੰਮਣ ਜਾਣਾ ਐ।
ਘੁੰਮਣ? ਕਿੱਥੇ?
ਫਿਲਮ ਵੇਖਣ ਜਾਣਾ ਵਾ।
ਕਦੋਂ ਕੁ ਜਾਣਾ ਵਾ?
ਵਾਹ, ਉਹ ਤਿਆਰ ਹੋਣ ਡਈ, ਅੱਧੇ ਘੰਟੇ ਤੱਕ ਜਾਣਾ।
ਚੱਲ ਜਿਓ।
ਹੈਂ?
ਚੱਲ ਜਿਓ।
ਚੱਲ ਠੀਕ ਐ ਫਿਰ। ਚੰਗਾ ਮੰਮੀ।
ਇਹਨਾਂ ਦਾ ਦੂਜੇ ਕੁ ਦਿਨ ਇਹੋ ਪੰਗਾ ਰਹਿੰਦਾ, ਫਿਲਮ ਵੇਖਣ ਜਾਣਾ ਇਹਨਾਂ ਨੇ। ਹਾਏ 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 ਹਾਏ।
ਮੰਮੀ, ਕੀ ਹੋਇਆ ਜੀ?
ਹਾਏ ਪੁੱਤ, ਪਤਾ ਨਹੀਂ ਕੀ ਹੋ ਗਿਆ ਸੀ।
ਹੈਂ?
ਹਾਏ।
ਮੈਂ ਡਾਕਟਰ ਨੂੰ ਲੈ ਕੇ ਆਉਣਾ।
ਡਾਕਟਰ ਨੂੰ ਲੈ ਕੇ ਆ ਪੁੱਤ, ਹਾਏ।
ਡਿੰਪੀ, ਮੇਰੀ ਗੱਲ ਸੁਣ, ਮੰਮੀ ਲਈ ਲਿਮਕਾ ਲਿਆ, ਲੂਣ ਪਾ ਲਿਆ, ਲੂਣ ਪਾ ਲਿਆ। ਮੈਂ ਬੁਲਾ ਕੇ ਲਿਆਇਆ ਮੰਮੀ ਡਾਕਟਰ ਨੂੰ। ਤੂੰ ਟੈਨਸ਼ਨ ਨਾ ਲੈ, ਮੈਂ ਆਇਆ ਬਸ।
ਵੇਖ ਲਓ ਫਿਲਮਾਂ, ਫਿਲਮਾਂ ਤੇ ਸਾਡੇ ਘਰੇ ਸ਼ੁਰੂ ਹੋ ਗਈਆਂ ਤੇ।
ਹਾਂ।
सुबह 9 बजे।
ਨੀ ਰੋਟੀ ਨਹੀਂ ਬਣੀ ਅਜੇ? ਹੈਂ, ਇੰਨਾ ਟਾਈਮ ਹੋ ਗਿਆ, ਦੁਪਹਿਰ ਹੋਣੇ ਆਈ, ਰੋਟੀ ਨਹੀਂ ਬਣੀ ਅਜੇ?
सुबह 11 बजे।
ਨੀ ਨੌਂ ਰਾਣੀਏ, ਪਾਣੀ ਦਾ ਗਲਾਸ ਫੜਾ ਇੱਕ, ਪਾਣੀ ਦੇ। ਹਾਂ ਗੁੱਡੀਏ, ਕੀ ਧਰਿਆ ਵਾ?
ਮੰਮੀ ਜੀ, ਕਾਲੀ ਦਾਲ ਧਰੀ ਜੇ।
ਨਾ ਨਾ, ਉਹ ਨਹੀਂ ਮੈਥੋਂ ਖਾਧੀ ਜਾਣੀ, ਵਾਈ ਹੁੰਦੀ ਏ। ਹੋਰ ਕੁਛ ਧਰੋ।
ਮਟਰ ਬਣਾ ਲਾਂ?
ਨਾ ਨਾ, ਉਹ ਮੈਥੋਂ ਚੱਬੇ ਨਹੀਂ ਜਾਂਦੇ। ਮੈਂ ਆਪਣਾ ਕੀ ਉਹਨੂੰ ਕਹਿੰਦੇ ਆ, ਮੈਨੂੰ ਮਾਸਾ ਗੰਢੇ ਪਿਆਜ਼ ਤੂੰ ਬਣਾ ਦੇ, ਉਹ ਖਾ ਲੂੰਗੀ। ਮਾੜੀ ਬੁੱਢੜੀ ਵਿਚਾਰੀ ਕੀ ਕਰੇ।
ਜਾਨ ਲੈ ਲੇ ਬੁੱਢੜੀ ਸਾਡੀ।
7 ਵੱਜ ਚੱਲੇ, ਮੁੰਡੇ ਦੇ ਆਉਣ ਦਾ ਟਾਈਮ ਹੋ ਚੱਲਿਆ। ਲਿਆ ਨੀ ਗੰਢੇ ਫੜਾ, ਸਬਜ਼ੀ ਵਾਸਤੇ ਗੰਢੇ ਕੱਟਦਾਂ ਮੈਂ।
ਮੰਮੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਸੁਣਾਓ ਕਿੱਦਾਂ, ਕੀ ਕਰੀ ਜਾਂਦੇ ਹੋ?
ਕੁਛ ਨਹੀਂ ਪੁੱਤ, ਮੈਂ ਕੀ ਕਰਨਾ, ਸਵੇਰ ਦੀ ਕੰਮੇ ਲੱਗੀ ਆਂ ਕਿ ਸਾਰਾ ਨਾਲ ਤੇਰੀ ਨੂੰਹ ਦੇ ਕੰਮ ਕਰਾਉਣੀ, ਮੈਂ ਕਿਹਾ ਵਿਚਾਰੀ ਥੱਕ ਨਾ ਜਾਵੇ। ਹਾਏ।
ਡਿੰਪੀ, ਪਾਣੀ ਲਿਆ ਬਈ। ਡਿੰਪੀ, ਕੀ ਕਰਦੀ?
ਕੁਝ ਨਹੀਂ, ਸੁੱਤੀ ਸੀ। ਕੰਮ ਤਾਂ ਸਾਰਾ ਮੰਮੀ ਨੇ ਕਰਤਾ ਸੀ ਨਾ।